वो दिल्ली की बस चलाता था लड़का।
ਅੱਛਾ।
दिल्ली की बस चलाता चलाता लड़की हुई गई यहाँ पर मांगने जाती बस अड्डे पर।
ਹੂੰ
उनको झांसा दे दे के कभी पाँच सौ देता था, कभी चार सौ का दो सौ ऐसे दे दे के ऐसे मेरी लड़की निकाले।
ਹੂੰ ਹੂੰ
ਸੋਲਾਂ ਤੋਂ ਸਤਾਰਾਂ ਸਾਲ ਦੀ ਉਮਰ ਹੈਗੀ ਬੇਟ, ਤੇ ਇੱਕ ਤਰੀਕ ਦੀ ਲਾਪਤਾ ਹੈਗੇ ਹੁਣ। ਜੇ ਪਹਿਲਾਂ ਵੀ ਤਿੰਨ ਸੌ ਛਿਹੱਤਰ ਦਾ ਪਰਚਾ ਹੋਇਆ ਤੇ ਰਿੱਕੀ ਗਿੱਲ ਤੇ, ਤੇ ਇਹਦੇ ਗ੍ਰਿਫਤਾਰੀ ਹੋਈ ਨਹੀਂ ਬੰਦਿਆਂ ਦੀ।
ਹੂੰ ਹੂੰ ਕੌਣ ਹੈ ਰਿੱਕੀ ਗਿੱਲ, ਕੌਣ ਹੈ?
ਹੁਣ ਇਹ ਸਾਨੂੰ ਵੀ ਨਹੀਂ ਜਾਣਦੇ, ਬਸ ਕੁੜੀ ਨਾਲ ਅਫੇਅਰ ਹੋ ਗਿਆ ਸੀ ਥੋੜ੍ਹੇ, ਤੇ ਕੁੜੀ ਦੀ ਉਮਰ ਹੈ ਤੇ ਅੱਗੇ ਮੁੰਡਾ ਵੀ ਜਿਹੜਾ ਵਿਆਹਿਆ ਹੈਗਾ,
ਉਹਨਾਂ ਦੀ ਜਾਤ ਹੈਗੀ।
ਹਾਂ, ਅੱਛਾ।
ਦੋ ਬੱਚਿਆਂ ਦਾ ਪਿਓ ਹੈਗਾ, ਇੱਕ ਕੁੜੀ ਇੱਕ ਮੁੰਡਾ ਉਹਦੇ।
ਹੂੰ
चुनाव हैंगे वो हैंगे फलाना, ਇਵੇਂ ਕਹਿੰਦੇ ਪੁਲਿਸ ਵਾਲੇ का चुनाव हैंगे वो हैंगे, आ जाओगी कल, आ जाओगी परसों, आ जाओगी, ਇਵੇਂ ਦਿੰਦੇ ਲਾਰਾ।
ਹਾਂਜੀ। ਅੱਛਾ। ਹੂੰ
मैं तो वैसे रो रो के वैसे।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। ਇੱਕ ਪੈਂਤੀ ਸਾਲ ਦੇ ਵਿਅਕਤੀ ਨੇ ਇੱਕ ਨ- ਨਾਬਾਲਿਗ ਲੜਕੀ ਨੂੰ ਆਪਣੇ ਝਾਂਸੇ ਵਿੱਚ ਫਸਾ ਕੇ ਭਜਾ ਲੈ ਗਿਆ। ਅ, ਪਰਿਵਾਰਕ ਮੈਂਬਰ ਨਾਲ ਅ, ਗੱਲਬਾਤ ਕਰ ਲੈਂਦੇ ਹਾਂ, ਜਾਣਕਾਰੀ ਲੈ ਲੈਂਦੇ ਹਾਂ। ਮੈਡਮ, क्या नाम है आपका? क्या हुआ था, बता सकते हैं?
मेरे को तो पता ही नहीं, मैं, मैं हमारी मौत हो गई थी, जवान राजस्थान चली गई थी, पीछे से वो लड़की बस चली गई।
अच्छा। अच्छा, क्या कौन लड़की कौन है आपकी, क्या लगती है?
मेरी लड़की है छोटी।
अच्छा, आपकी लड़की है।
हाँ,
क्या नाम है लड़की का? अ, कैसे भागी ये? वो- उस लड़के के साथ कैसा संपर्क हुआ?
वो दिल्ली की बस चलाता था लड़का।
अच्छा।
दिल्ली की बस चलाता चलाता लड़की हुई गई यहाँ पर मांगने जाती बस अड्डे पर।
हम्म
जब मैंने भी दो महीने से मैं लगा दी थी, मैं काम पर नहीं भेजती थी, दो ही महीने लगाई थी।
हम्म
उनको झांसा दे दे के कभी पाँच सौ देता था, कभी चार सौ का दो सौ ऐसे दे दे के ऐसे मेरी लड़की निकाले।
हम्म हम्म
और तो लड़की गई नहीं, मेरी लड़की चली गई ऐसे।
हम्म क्या वो इंसान अ, उससे ताल्लुक कैसे हुआ, पता कुछ?
अब मेरे मैं तो राजस्थान में से जवान मौत होगी जब मेरे को क्या पता लग गया उसको।
हम्म आपको आपको जैसे अ, आप बाहर थे, राजस्थान में थे जब अपने पिंड गए हुए थे, तो आपको कैसे पता लगा कि आपकी लड़की भाग गई?
फिर वहाँ से इसने मेरी लड़की ने फ़ोन कराया था बड़ी वाली ने, भाई मम्मी लड़की नहीं है।
अच्छा। हाँ, क्या क्या उम्र है उस लड़की की?
सत्रह साल की क्या जाने बता दो।
ਸੋਲਾਂ ਤੋਂ ਸਤਾਰਾਂ ਸਾਲ ਦੀ ਉਮਰ ਹੈਗੀ, ਸੋਲਾਂ ਤੋਂ ਸਤਾਰਾਂ ਸਾਲ ਦੀ ਉਮਰ ਹੈਗੀ ਬੇਟ, ਤੇ ਇੱਕ ਤਰੀਕ ਦੀ ਲਾਪਤਾ ਹੈਗੇ ਹੁਣ।
अच्छा। अच्छा।
ਜੇ ਪਹਿਲਾਂ ਵੀ ਤਿੰਨ ਸੌ ਛਿਹੱਤਰ ਦਾ ਪਰਚਾ ਹੋਇਆ ਤੇ ਰਿੱਕੀ ਗਿੱਲ ਤੇ, ਤੇ ਇਹਦੇ ਗ੍ਰਿਫਤਾਰੀ ਹੋਈ ਨਹੀਂ ਬੰਦਿਆਂ ਦੀ।
हम्म हम्म ਭਾਜੀ, ਇਹ ਕੌਣ ਹੈ, ਰਿੱਕੀ ਗਿੱਲ ਕੌਣ ਹੈ?
ਹੁਣ ਇਹ ਸਾਨੂੰ ਵੀ ਨਹੀਂ ਜਾਣਦੇ, ਬਸ ਕੁੜੀ ਨਾਲ ਅਫੇਅਰ ਹੋ ਗਿਆ ਸੀ ਥੋੜ੍ਹੇ, ਤੇ ਕੁੜੀ ਦੀ ਉਮਰ ਹੈ ਤੇ ਅੱਗੇ ਮੁੰਡਾ ਵੀ ਜਿਹੜਾ ਵਿਆਹਿਆ ਹੈਗਾ,
ਉਹਨਾਂ ਦੀ ਜਾਤ ਹੈਗੀ,
ਹਾਂ, ਅੱਛਾ।
ਦੋ ਬੱਚਿਆਂ ਦਾ ਪਿਓ ਹੈਗਾ, ਇੱਕ ਕੁੜੀ ਇੱਕ ਮੁੰਡਾ ਉਹਦੇ।
ਹੂੰ
ਤੇ ਇੱਥੇ ਜਿਹੜੇ ਘਰ ਹੈਗੇ ਉਹਨਾਂ ਨੂੰ ਤਾਲੇ ਲੱਗੇ, ਪੁਲਿਸ ਦੀ ਹੱਲੇ ਤੇ ਬੇਕਾਬੂ ਹੋ ਜੀ।
ਕੁਛ ਵੀ ਕਾਰਵਾਈ ਨਹੀਂ।
ਕੋਈ ਅ, ਕਾਰਵਾਈ ਵਗੈਰਾ ਪੁਲਿਸ ਵੱਲੋਂ ਤੁਸੀਂ ਇਤਲਾਹ ਦਿੱਤੀ ਪੁਲਿਸ ਨੂੰ ਉਸ ਟਾਈਮ?
ਆਹੋ,
ਆਏ ਤਿੰਨ ਸੌ ਛਿਹੱਤਰ ਦਾ ਪਰਚਾ ਵੀ ਪਿਆ ਉਹਨਾਂ ਤੇ, ਮੈਂ
ਅੱਛਾ।
ਐਵੇਂ ਕੋਰਟ 'ਚ ਵੀ
ਕੋਰਟ 'ਚ ਬਿਆਨ ਵੀ ਹੋਏ ਕੁੜੀ ਦੇ,
ਹੂੰ
ਹਾਂ,
ਤੇ ਹੱਲੇ ਤੱਕ ਗ੍ਰਿਫਤਾਰੀ ਹੋਈ ਨਹੀਂ ਬੰਦਿਆਂ ਦੀ।
ਹੂੰ
ਤੇ ਹੁਣ ਵੀ ਇਹ ਇੱਕ ਤਰੀਕ ਦੀ ਕੁੜੀ ਨਿਕਲੀ ਹੈ, ਤੁਹਾਨੂੰ ਸ਼- ਪੂਰਾ ਸ਼ੱਕ ਹੈ ਵੀ ਉਸੇ ਮੁੰਡੇ ਨਾਲ ਲੈ ਕੇ ਗਏ ਆ।
ਉਹਦੇ ਹੀ ਮੁੰਡੇ ਨਾਲ।
ਕੋਈ ਅ, ਸੰਪਰਕ ਵਗੈਰਾ ਹੋਇਆ ਤੁਹਾਡਾ ਉਹਨਾਂ ਨਾਲ?
ਨਹੀਂ ਹੋਇਆ, ਹੱਲੇ ਤੱਕ ਕੁਝ ਨਹੀਂ ਹੋਇਆ ਉਹਨਾਂ ਦਾ।
ਕੋਈ ਫੋਨ ਵਗੈਰਾ ਆਇਆ ਹੋਵੇ?
ਨਹੀਂ ਜੀ, ਹਲੇ ਕੁਝ ਫੋਨ ਨਹੀਂ ਆਇਆ।
ਕੋਈ ਲੋਕੇਸ਼ਨ ਵਗੈਰਾ ਕਢਾਈ ਹੋਵੇ ਪੁਲਿਸ ਮਾਧਿਅਮ?
ਲੋਕੇਸ਼ਨ ਵੀ ਕਢਾਈ ਹੈਗੀ ਤੇ ਲੇਕਿਨ ਹਲੇ ਤੱਕ ਕਾਲ ਡਿਟੇਲ ਆਈ ਨਹੀਂ ਹੈਗੀ।
ਹੂੰ
ਇਸ ਵਾਰ ਗੱਲ ਨੂੰ ਹੋ ਗਿਆ ਤਾਂ ਪੰਜ ਛੇ ਦਿਨ ਹੋ ਗਏ, ਕਾਲ ਡਿਟੇਲ ਆਈ ਨਹੀਂ ਅਜੇ ਤੱਕ।
ਦੁਬਾਰੇ।
ਤੇ ਅਜੇ ਤੱਕ ਉਹਨੂੰ ਪਤਾ ਵੀ ਨਹੀਂ ਲੱਗਿਆ ਨਾ ਕੀ ਚ- ਚੱਕਰ ਚੱਲਦਾ ਪਿਆ, ਕੀ ਨਹੀਂ, ਕਿਹਦਾ ਫੋਨ ਹੈਗਾ, ਕਿਹਦੇ ਨਾਲ ਗੱਲ ਕਰਦੀ ਸੀ, ਅਜੇ ਤੱਕ ਕੋਈ ਪਤਾ ਨਹੀਂ ਹੈ ਉਹਦਾ।
ਕੁਝ ਨਹੀਂ ਪਤਾ
ਪਤਾ ਹੀ ਨਹੀਂ ਲੱਗਿਆ
ਨਹੀਂ ਜੀ।
ਕੀ ਕਰਦੀ ਕੀ ਸੀ ਲੜਕੀ?
ਘਰੇ ਰਹਿੰਦੀ ਸੀ ਕੁੜੀ ਕੁੜੀ ਕਿਉਂ ਸਵੇਰ ਦੀ ਚਾਰ ਤੋਂ ਸਾਢੇ ਚਾਰ ਵਜੇ ਦੀ ਨਿਕਲੀ ਆ ਕੁੜੀ
ਹੁਣ ਤਾਂ ਘਰੇ ਰਹਿੰਦੀ ਸੀ ਵਿਆਹੀ ਵਾਰ।
ਅੱਛਾ, ਸਵੇਰੇ ਜਾਂ ਦੁਪਹਿਰੇ?
ਇੱਕ ਤਰੀਕ ਨੂੰ। ਸਵੇਰੇ ਸਵੇਰੇ ਚਾਰ ਵਜੇ ਦੀ ਗੱਲ ਆ।
ਸਵੇਰੇ ਸਵੇਰੇ।
ਸਵੇਰੇ ਸਵੇਰੇ ਅਸੀਂ ਕੰਮ ਤੇ ਚਲੀਆਂ ਜਾਂਦੀਆਂ।
ਹਾਂਜੀ।
ਤੇ ਮੁੰਡਾ ਹੀ ਕਰਦਾ ਸੀਗਾ?
ਮੁੰਡਾ ਬ- ਬੱਸ ਚਲਾਉਂਦਾ ਹੈ ਨਾ ਇੱਥੇ ਬੱਸ ਸਟੈਂਡ ਤੇ, ਰਿੱਕੀ ਗਿੱਲ ਨਾਂ ਉਹਦਾ, ਤੇ ਉਹਦਾ ਘਰ-ਬਾਰ ਹੈਗੇ ਆ ਭਾਮੀਆਂ ਰੋ।
ਅੱਛਾ ਅੱਛਾ, ਭਾਮੀਆਂ ਦੇ।
ਹਾਂਜੀ।
ਅੱਛਾ, ਤੇ ਉਹਦੇ ਘਰਦਿਆਂ ਨੂੰ ਇਤਲਾਹ ਹੈਗੀ ਉਹਦੇ ਬਾਰੇ?
ਉਹ ਵੀ ਫਰਾਰ ਆ, ਸਾਰੇ ਦੇ ਸਾਰੇ ਫਰਾਰ ਆ। ਤੇ ਇੱਕ ਦੀਪ ਹਸਪੀਟਲ 'ਚ ਉਹਦੀ ਭੈਣ ਹੈਗੀ ਸੀ, ਨਰਸ ਦਾ ਕੰਮ ਕਰਦੀ ਸੀ, ਉਹ ਵੀ ਉੱਥੋਂ ਰਿਜ਼ਾਈਨ ਦੇ ਗਈ, ਉਹ ਵੀ ਉੱਥੋਂ ਲਾਪਤਾ ਹੈਗੀ।
ਹੂੰ ਹੂੰ ਪੁਲਿਸ ਨਾਲ ਤੁਸੀਂ ਗੱਲਬਾਤ ਕੀਤੀ ਜਦੋਂ ਇਹ ਇੱਕ ਜੂਨ ਨੂੰ ਤੁਹਾਡੀ ਕੁੜੀ ਭੱਜੀ ਆ ਉਸ ਅ, ਵਿਅਕਤੀ ਦੇ ਨਾਲ?
ਹਾਂਜੀ, ਪੁਲਿਸ ਨਾਲ ਅਸੀਂ ਗੱਲ ਕੀਤੀ ਸੀ, ਪੁਲਿਸ ਨੂੰ ਸਾਰੀ ਗੱਲ ਦੱਸੀ ਆ, ਉਹਨੂੰ ਫੋਨ ਵੀ ਅਸੀਂ ਆਪਣੇ ਘਰ ਦੇ ਦਿੱਤੇ ਆ ਬਈ ਇਹਦੇ ਨਾਲ ਵੀ ਲੀਡੋ ਲੇਡੋ ਖੇਡਦੀ ਰਹਿੰਦੀ ਸੀ, ਹੁਣ ਬਾਈ ਚਾਂਸ ਗੱਲ ਵੀ ਕਰਦੀ ਹੁੰਦੀ ਸਾਨੂੰ ਪਤਾ ਨਹੀਂ ਹੈਗਾ, ਇਸ ਕਰਕੇ ਤੇ ਉਹਨਾਂ ਨੂੰ ਫਿਰ ਲੋਕੇਸ਼ਨ ਕਢਾਈ ਹੈ, ਲੋਕੇਸ਼ਨ ਅਜੇ ਤੱਕ ਆਈ ਨਹੀਂ ਹੈਗੀ।
ਹਾਂ ਹੂੰ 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 ਅਜੇ ਤੱਕ ਨਹੀਂ ਆਈ?
ਨਹੀਂ ਜੀ, ਨਹੀਂ, ਕੁਛ ਨਹੀਂ ਹੋਇਆ, ਪੰਜ ਛੇ ਦਿਨ ਹੋ ਗਏ ਇਸ ਗੱਲ ਨੂੰ ਵੀ ਤੇ ਲੋਕੇਸ਼ਨ
ਕੋਈ ਸੰਪਰਕ ਹੋਇਆ?
ਦੱਸਦੇ ਹੀ ਨਹੀਂ, ਕਹਿੰਦੇ ਚੁਣਾਵ ਹੈਗੇ, ਉਹ ਹੈਗੇ,
ਆਈ ਨਹੀਂ।
ਹਾਂਜੀ।
ਫਲਾਣਾ, ਇਵੇਂ ਕਹਿੰਦੇ ਪੁਲਿਸ ਵਾਲੇ ਕਾ ਚੁਣਾਵ ਹੈਗੇ, ਉਹ ਹੈਗੇ, ਆ ਜਾਓਗੀ, ਕੱਲ ਆ ਜਾਓਗੀ, ਪਰਸੋਂ ਆ ਜਾਓਗੀ, ਇਵੇਂ ਦਿੰਦੇ ਲਾਰਾ।
ਅੱਛਾ। ਹੂੰ ਹੂੰ
ਮੈਂ ਤਾਂ ਬਸ ਰੋ ਰੋ ਕੇ ਬਸ ਕੀ ਕਰਾਂ, ਬੁਰੇ ਹਾਲ।
ਸੋ ਬਿਲਕੁਲ ਪਰਿਵਾਰ ਜਿਹੜਾ ਕੀ ਹੈ ਅ, ਬੜਾ ਹੀ ਰੋ ਰੋ ਕੇ ਬੇਹਾਲ ਹੋ ਗਿਆ ਤੇ ਅ, ਪੰਜ ਛੇ ਦਿਨ ਹੋ ਗਏ ਕੁੜੀ ਨੂੰ ਅ, ਲਾਪਤਾ ਹੋਈ ਨੂੰ, ਅਤੇ ਹੁਣ ਸ਼ੱਕ ਜਿਹੜਾ ਕਿ ਇੱਕ ਵਿਅਕਤੀ ਤੇ ਜਾ ਰਿਹਾ ਜਿਹਦੀ ਉਮਰ ਅ, ਪੈਂਤੀ ਸਾਲ ਦੱਸੀ ਜਾ ਰਹੀ ਹੈ ਤੇ ਉਸਦੇ ਜਿਹੜਾ ਕੀ ਹੈ ਅ, ਵਿਆਹ ਵੀ ਹੋਇਆ, ਦੋ ਬੱਚੇ ਵੀ ਨੇ। ਤੇ ਹੁਣ ਅ, ਪੁਲਿਸ ਨੇ ਜਿਹੜਾ ਕੀ ਹੈ ਮਾਮਲਾ ਜਿਹੜਾ ਕੀ ਹੈ ਦਰਜ ਕਰ ਲਿੱਤਾ ਗਿਆ, ਪਰ ਹਜੇ ਤੱਕ ਜਿਹੜੀ ਹੈ ਪੁ- ਕੁੜੀ ਦੀ ਤਲਾਸ਼ ਅ, ਨਹੀਂ ਕੀਤੀ ਗਈ ਤੇ ਉਸਦੇ ਘਰ ਘਰਦਿਆਂ ਨੂੰ ਅਰੈਸਟ ਜਿਹੜੀ ਅ, ਜ- ਅ, ਉਹਦੇ ਘਰਦਿਆਂ ਨੂੰ ਹਾਲੀ ਛਾਂ ਉਹਦੇ ਉੱਤੇ ਘਰ ਦੇ ਵਿੱਚ ਛਾਣਬੀਣ ਨਹੀਂ ਕੀਤੀ ਗਈ। ਤੇ ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਅ, ਕਿੰਨੀ ਦੇਰ ਬਾਅਦ ਉਸ ਕੁੜੀ ਉਸ ਕੁੜੀ ਨੂੰ ਲੱਭਦੀ ਹੈ ਤੇ ਉਸ ਵਿਅਕਤੀ ਨੂੰ ਕਿੰਨੀ ਜਲਦੀ ਪਕੜਦੀ ਹੈ। ਸਰ, ਯੁਵਮ ਬੇਰੀ ਗੱਲ ਕਰ ਰਿਹਾ, ਯੁਵਮ ਬੇਰੀ ਜਰਨਲਿਸਟ।
ਹਾਂਜੀ।
ਸਰ, ਇੱਕ ਤੁਹਾਡੇ ਧਿਆਨ 'ਚ ਮਾਮਲਾ ਹੋਣਾ ਕਿ ਇੱਕ ਸੋਲਾਂ ਸਾਲ ਦੀ, ਸਤਾਰਾਂ ਸਾਲ ਦੀ ਕੁੜੀ ਅ, ਇੱਥੋਂ ਇੱਕ ਰਾਕੇਸ਼ ਨਾਂ ਦੇ ਮੁੰਡੇ ਨੇ ਭਜਾ ਕੇ ਲੈ ਗਿਆ, ਪੈਂਤੀ ਸਾਲ ਦਾ ਵਰਸ਼ਰ ਮੁੰਡਾ।
ਅੱਛਾ ਜੀ।
ਹਾਂਜੀ, ਇੱਕ ਸਰ ਮਾਮਲਾ ਕੀ ਹੈ, ਦੱਸ ਸਕਦੇ ਹੋ ਥੋੜ੍ਹਾ?
ਕਿਹੜਾ ਜੀ, ਕਿਹੜੀ ਜਗ੍ਹਾ ਦਾ ਇਹ?
ਕੀ ਇਹ ਗੀਤਾ ਇੱਥੇ ਬੱਸ ਸਟੈਂਡ ਦੇ ਕੋਲ।
ਗੀਤਾ ਵਾਲਾ?
ਹਾਂਜੀ।
ਇਹ ਤਾਂ ਪਹਿਲਾਂ ਹੀ ਮੁਕੱਦਮਾ ਦਰਜ ਆ ਜੀ ਇਹਨਾਂ ਦੇ ਖਿਲਾਫ ਪਾਰਟੀ ਦੇ।
ਅੱਛਾ ਜੀ।
ਅਤੇ ਉਹ ਦੁਬਾਰਾ ਉਹ ਫੇਰ ਸ਼ੱਕ ਉਹ 'ਤੇ ਜ਼ਾਹਰ ਕਰੀ ਜਾਂਦੇ, ਫਿਰ ਦੁਬਾਰਾ ਪਰਚਾ ਫੇਰ ਦੁਬਾਰਾ ਉਹਨਾਂ 'ਤੇ ਦੇ ਦਿੱਤਾ।
ਠੀਕ ਆ ਜੀ, ਤੇ ਹੁਣ ਭਾਲ ਜਾਰੀ ਹੈ ਮੁੰਡੇ ਦੀ?
ਹਾਂਜੀ। ਹਾਂਜੀ ਹਾਂਜੀ, ਤਲਾਸ਼ ਜਾਰੀ ਹੈ ਜੇ, ਵਾਰੰਟ ਉਹਦੇ ਲੈ ਕੇ ਕਿਤੋਂ ਜਾ ਕੇ ਆਉਣਾ, ਕਿਤੇ ਪਤਾ ਲੱਗਾ ਮਾੜਾ ਮੋਟਾ।
ਠੀਕ, ਓਕੇ। ਤੇ ਕੋਈ ਲੋਕੇਸ਼ਨ ਵਗੈਰਾ ਨਿਕਲੀ ਸਰ, ਕੋਈ ਪਤਾ ਲੱਗੀ?
ਨਹੀਂ ਜੀ, ਮੋਬਾਇਲ ਬੰਦ ਆ, ਸਵਿਚ ਆਫ।
ਓਕੇ, ਤੇ ਸਰ ਇਹ 'ਤੇ ਕੀ ਕਿਹੜੀ ਕਿਹੜੀ ਧਾਰਾ ਲਾਏਗੀ ਮੁੰਡੇ 'ਤੇ?
ਤਿੰਨ ਸੌ ਤਰੇਹਠ ਛਿਆਹਠ ਤਾਂ ਪਹਿਲਾਂ ਹੀ ਲੱਗੀ ਹੈ ਜੀ, ਹੁਣ ਵੀ ਤਰੇਹਠ ਛਿਆਹਠ 'ਤੇ ਹੀ ਹੈ।
ਠੀਕ ਹੈ।
ਹੂੰ।
ਤੇ ਪਰਿਵਾਰ ਕਹਿੰਦਾ ਕਿ ਇੱਕ ਜੂਨ ਤੋਂ ਗਈ ਹੋਈ ਹੈ ਕੁੜੀ।
ਦੁਬਾਰਾ ਗਈ ਹੈ, ਉਹ ਮੁੰਡਾ ਦੁਬਾਰਾ ਝਾਂਸੇ 'ਚ ਲੈ ਗਿਆ।
ਮੁਕੱਦਮਾ ਪਹਿਲਾਂ ਇੱਕ ਜੂਨ ਤੋਂ ਜ਼ਰੂਰ ਗਈ ਹੈ ਜੀ, ਆਪਣੇ ਤੌਰ 'ਤੇ ਦੇਖਦੇ ਰਹੇ ਕਿਤੇ ਪਹਿਲਾਂ।
ਹਾਂਜੀ ਹਾਂਜੀ।
ਮੁਕੱਦਮਾ ਕੱਲ੍ਹ ਦਰਜ ਹੋਇਆ ਬਸ।
ਓਕੇ।
ਹੂੰ।
ਤੇ ਹੁਣ ਸਰ ਭਾਲ ਜਾਰੀ ਹੈ ਮੁੰਡੇ ਦੀ?
ਬਿਲਕੁਲ ਜੀ ਬਿਲਕੁਲ।
ਤੇ ਪਰਚਾ ਦਰਜ ਹੋ ਗਿਆ ਹੈ?
ਪਰਚਾ ਦਰਜ ਹੋ ਗਿਆ ਜੀ।
ਠੀਕ ਹੈ ਸਰ, thank you. ਜੁੜੇ ਰਹੋ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮਬੀ ਰਿਪੋਰਟ। ਧੰਨਵਾਦ।